ਤੇ ਇੱਥੇ ਸਮਝ ਲਓ ਮੈਂ ਆਪਣੀ ਫੋਟੋ ਕਢਵਾਉਣੀ ਹੈ।
ਜੀ ਬਿਲਕੁਲ ਹੋ ਜਾਏਗੀ, ਜਿਵੇਂ ਸ਼ਿਵਾਜੀ ਮਹਾਰਾਜ ਜੀ ਦੀ ਹੈ।
ਹੋ ਜਾਏ।
ਇੰਜੈਕਟ ਕਰਨੀ ਹੈ ਇਹਨੂੰ, ਇੰਜੈਕਟ ਹੋ ਗਈ, ਵਿਦ 1 ਤੇ 2 ਮਿੰਟ ਦੇ ਅੰਦਰ ਅੰਦਰ ਇਹਦਾ ਮੋਇਸਚਰ ਆ ਜਾਏਗਾ।
ਹੂੰ
ਲੇਬਰ ਕੋਸਟ ਪਊਗੀ, ਦਰਵਾਜ਼ਾ ਬਣਾਉਣ ਬਣਾਉਣ ਦੀ ਲੇਬਰ ਪਊਗੀ, ਓਨੇ 'ਚ ਮੈਂ ਦਰਵਾਜ਼ਾ ਬਣਾ ਕੇ ਦੇ ਦੂੰਗਾ ਨਾ।
ਹੂੰ ਜਿਹੜੀ ਇਹ ਚੀਜ਼ ਇਹ ਲੱਕੜ ਦੇ ਵਿੱਚ ਬਣੀ ਹੋਈ ਹੈ ਜੀ।
ਪੂਰੀ ਦੀ ਪੂਰੀ ਲੱਕੜ ਹੈ ਜੀ, ਇਹ ਸਾਰੀ ਲੱਕੜ ਹੈ।
ਹਾਂਜੀ ਦੋਸਤੋ, ਦਰਵਾਜ਼ਿਆਂ ਦੇ ਸਭ ਤੋਂ ਵੱਡੇ ਸਟੋਰ ਦੇ ਵਿੱਚ ਆਏ ਆਪਾਂ ਜ਼ੀਰਕਪੁਰ ਸ਼ਹਿਰ ਦੇ ਵਿੱਚ, ਤੇ ਇੱਥੋਂ 100 ਰੁਪਏ ਤੋਂ ਲੈ ਕੇ 800 ਰੁਪਏ ਸਕੁਅਰ ਫੁੱਟ ਤੱਕ ਤੁਹਾਨੂੰ ਦਰਵਾਜ਼ੇ ਮਿਲ ਜਾਣਗੇ, ਜਿਹਦੇ ਵਿੱਚ ਤੁਸੀਂ ਡਿਜ਼ਾਈਨ ਵੀ ਆਪਣੇ ਖੁਦ ਬਣਵਾ ਸਕਦੇ ਹੋ, ਚਾਹੇ ਆਪਣੀ ਫੋਟੋ ਬਣਵਾਓ, ਚਾਹੇ ਤੁਸੀਂ ਗੂਗਲ ਤੋਂ ਚੱਕ ਕੇ ਕੋਈ ਡਿਜ਼ਾਈਨ ਬਣਵਾਓ, ਚਾਹੇ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਡਿਜ਼ਾਈਨ ਹੁੰਦੇ ਆ ਉਹ ਡਿਜ਼ਾਈਨ ਬਣਵਾਓ। ਆਪਾਂ ਗੱਲ ਕਰਦੇ ਹਾਂ ਸਾਰਿਆਂ ਨਾਲ। ਸਤਿ ਸ਼੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਜੋ ਅਸੀਂ ਦਰਵਾਜ਼ੇ ਦਿਖਾਉਣ ਵਾਲੇ ਹਾਂ, 100 ਰੁਪਏ ਸਕੁਅਰ ਫੁੱਟ ਤੋਂ ਲੈ ਕੇ 1000 ਰੁਪਏ ਸਕੁਅਰ ਫੁੱਟ ਤੱਕ ਦੀ ਵੈਰਾਈਟੀ ਦਿਖਾਵਾਂਗੇ, ਜਿਹਦੇ ਵਿੱਚ ਤੁਹਾਡੇ ਬਜਟ ਫ੍ਰੈਂਡਲੀ ਦਰਵਾਜ਼ੇ ਵੀ ਆਣਗੇ। ਕਹਿਣ ਦਾ ਮਤਲਬ ਜਿਹਦਾ ਕਸਟਮਰ ਦਾ ਬਜਟ ਘੱਟ ਹੈ ਉਹਦੇ ਲਈ ਵੀ, ਜਿਹਦਾ ਬਜਟ ਨਾਰਮਲ ਹੈ ਉਹਦੇ ਲਈ ਵੀ, ਜਿਹਦਾ ਬਜਟ ਹਾਈ ਐਂਡ ਹੈ ਉਹਦੇ ਲਈ ਵੀ।
ਹੂੰ
ਅੱਜ ਤੁਸੀਂ ਜਿਵੇਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਦਰਵਾਜ਼ੇ ਹੈਗੇ ਪ੍ਰੋਪਰ ਸਾਗਵਾਨ ਦੇ ਵਿੱਚ ਬਣੇ ਹੋਏ ਨੇ, ਸਾਗਵਾਨ ਦੀ ਲੱਕੜੀ ਦੇ ਵਿੱਚ।
ਹਾਂਜੀ।
ਸਾਗਵਾਨ ਦੀ ਜਿਹੜੀ ਵੈਰਾਈਟੀ ਹੈਗੀ ਆ ਉਹ MP ਦੀ ਸਾਗਵਾਨ ਹੈ, CP teak ਜਿਹਨੂੰ ਬੋਲਦੇ ਆ, ਉਹਦੇ ਉੱਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਪ੍ਰੋਪਰ ਅਕੋਰਡਿੰਗ ਟੂ ਕਸਟਮਰ ਦੇ ਅਕੋਰਡਿੰਗ ਕਸਟਮਰ ਨੇ ਬਣਾਉਣਾ 35 mm, 38 mm, 42 mm, 50 mm, ਹਰ ਥਿਕਨੈਸ ਦੇ ਵਿੱਚ ਇਹ ਦਰਵਾਜ਼ਾ ਅਵੇਲੇਬਲ ਹੈ।
ਹੂੰ
ਜੋ ਮੈਂ ਅੱਜ ਰੇਟ ਦੱਸੂਗਾ ਸਾਰੀ ਵੀਡੀਓ ਦੇ ਵਿੱਚ, ਉਹ ਜੋ ਇਹਨਾਂ ਦਾ ਮਤਲਬ ਸਟੈਂਡਰਡ ਸਾਈਜ਼ ਹੈ 38 mm, 1.5 ਇੰਚੀ ਦੇ ਦਰਵਾਜ਼ਿਆਂ ਦਾ ਰੇਟ ਦੱਸੂਗਾ। ਜਿਵੇਂ 800 ਰੁਪਏ ਸਕੁਅਰ ਫੁੱਟ ਦਾ ਇਹ ਦਰਵਾਜ਼ਾ ਹੈ, 25 ਸਾਲ ਦੀ ਗਾਰੰਟੀ ਵਾਰੰਟੀ ਹੈ। ਰਿਟਰਨ ਦੇ ਵਿੱਚ ਸੁੱਕੀ ਕਸਟਮਰ ਨੂੰ ਲੱਕੜੀ ਉਰੇ ਟੈਸਟ ਕਰਾ ਕੇ ਦਿੱਤੀ ਜਾਂਦੀ ਹੈ।
ਹਾਂਜੀ।
ਸਾਨੂੰ ਖਾਸ ਗੱਲ ਇਹ ਹੈ ਹੈਗੀ ਹੈ।
ਇਹ ਮਸ਼ੀਨ ਨਾਲ ਟੈਸਟ ਕਰ ਸਕਦੇ ਹਾਂ?
ਜੀ ਬਿਲਕੁਲ ਟੈਸਟ ਕਰ ਸਕਦੇ ਹਾਂ ਮਸ਼ੀਨ ਨਾਲ, ਮੈਂ ਤੁਹਾਨੂੰ ਲਾਈਵ ਟੈਸਟ ਕਰਕੇ ਦਿਖਾ ਦਿੰਦਾ।
ਹਾਂਜੀ।
ਜਿਵੇਂ ਆਪਾਂ ਇਹਦੇ ਵਿੱਚ ਇੰਜੈਕਟ ਕਰਨੀ ਹੈ ਇਹਨੂੰ, ਇੰਜੈਕਟ ਹੋ ਗਈ, ਵਿਦ 1 ਤੇ 2 ਮਿੰਟ ਦੇ ਅੰਦਰ ਅੰਦਰ ਇਹਦਾ ਮੋਇਸਚਰ ਆ ਜਾਏਗਾ।
ਹੂੰ ਹੂੰ
ਜਿਵੇਂ ਇੱਕ ਦਰਵਾਜ਼ੇ ਦੇ ਵਿੱਚ ਮੋਇਸਚਰ ਰਹਿਣਾ ਚਾਹੀਦਾ 10 ਤੋਂ 15 ਦੇ ਵਿੱਚ ਵਿੱਚ, ਯਾਨੀ ਕਿ ਮਿਨੀਮਮ ਜੇ ਆਪਾਂ ਜਾਈਏ 5 ਤੱਕ, ਮੈਕਸਿਮਮ ਜਾਈਏ 15 ਤੱਕ।
ਹੂੰ
15 ਤੋਂ ਵੱਧ ਦਰਵਾਜ਼ੇ ਦਾ ਮੋਇਸਚਰ ਆਏਗਾ ਤਾਂ ਦਰਵਾਜ਼ਾ ਬੈਂਡ ਹੋਣਾ ਸ਼ੁਰੂ ਹੋ ਜਾਏਗਾ, ਅਗਰ 5 ਤੋਂ ਘਟੇਗਾ ਦਰਵਾਜ਼ਾ ਫਟਣਾ ਸ਼ੁਰੂ ਹੋ ਜਾਏਗਾ।
ਵੀ ਆਪਾਂ ਨੂੰ ਇਹ ਚੀਜ਼ ਚੈੱਕ ਕਰਕੇ ਲੈਣਾ ਚਾਹੀਦਾ ਜੀ।
ਹਾਂ ਬਿਲਕੁਲ, ਵੁੱਡ ਚੈੱਕ ਕਰਕੇ ਲੱਕੜੀ ਲੈਣੀ ਚਾਹੀਦੀ ਹੈ ਜੀ ਦਰਵਾਜ਼ੇ ਦੀ ਵੀ, ਦਰਵਾਜ਼ੇ ਸਾਡੇ ਅੰਦਰ ਸੁੱਕਾ ਕਿੰਨਾ ਹੈ, ਗਿੱਲੀ ਕਿੰਨੀ ਹੈ, ਠੀਕ ਹੈ।
ਹੂੰ ਜਿਵੇਂ ਆਪਾਂ ਗੱਲ ਕਰ ਲਈ ਕੋਠੇ ਵਿੱਚ ਇੰਨੀ ਕੀ ਮੰਨ ਲਓ ਲੇਬਰ ਕੋਸਟ ਪੈਂਦੀ, ਓਨੇ ਕੁ ਵਿੱਚ ਆਪਣੇ ਡੋਰ ਲੱਗ ਜਾਣਗੇ।
ਬਾਕੀ ਜੀ ਬਿਲਕੁਲ, ਜਿੰਨੇ ਚ ਲੇਬਰ ਕੋਸਟ ਪਊਗੀ, ਦਰਵਾਜ਼ਾ ਬਣਾਉਣ ਬਣਾਉਣ ਦੀ ਲੇਬਰ ਪਊਗੀ, ਓਨੇ ਚ ਮੈਂ ਦਰਵਾਜ਼ਾ ਬਣਾ ਕੇ ਦੇ ਦੂੰਗਾ।
ਹੂੰ ਹੂੰ
ਉਹ ਵੀ ਇਸ ਤਰ੍ਹਾਂ ਦਾ ਦਰਵਾਜ਼ਾ CNC work ਦੇ ਨਾਲ, ਜਿਹੜਾ ਹੈਂਡਮੇਡ ਬਣਾਉਣਾ ਨਾਮੁਮਕਿਨ ਹੈ।
ਹੂੰ
ਮਤਲਬ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਟਾਸਕ ਜਿਹੜਾ ਹੈਗਾ ਬਹੁਤ ਔਖਾ ਹੈਗਾ ਇਹਨੂੰ ਹੈਂਡਮੇਡ ਬਣਾਉਣਾ।
ਵੀ ਜਿਹੜੀ ਇਹ ਚੀਜ਼ ਇਹ ਲੱਕੜ ਦੇ ਵਿੱਚ ਬਣੀ ਹੋਈ ਹੈ ਜੀ।
ਪੂਰੀ ਦੀ ਪੂਰੀ ਲੱਕੜ ਹੈ ਜੀ, ਇਹ ਸਾਰੀ ਲੱਕੜ ਹੈ। ਜਿਹੜੀ ਡਿਜ਼ਾਈਨਿੰਗ ਹੈ CNC ਮਸ਼ੀਨਾਂ ਦੇ ਨਾਲ ਕੱਢੀ ਹੋਈ ਹੈ।
ਹੂੰ
ਜਿਵੇਂ ਕੋਈ ਆਪਣੇ ਪੂਜਾ ਰੂਮ ਦੇ ਅਕੋਰਡਿੰਗ, ਕੋਈ ਆਪਣੇ ਧਰਮ ਦੇ ਅਕੋਰਡਿੰਗ ਵੀ ਸਾਡੇ ਤੋਂ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦਾ ਹੈ।
ਹੂੰ ਹੂੰ ਹਾਂਜੀ।
ਕਿਸੇ ਨੇ ਮੰਦਿਰ ਚ ਲਾਣੇ ਆ, ਗੁਰਦੁਆਰੇ ਵਾਸਤੇ ਚਾਹੀਦੇ ਨੇ, ਜਾਂ ਚਰਚ ਵਾਸਤੇ ਚਾਹੀਦੇ ਨੇ, ਜਾਂ ਮਸਜਿਦ ਵਾਸਤੇ ਚਾਹੀਦੇ ਨੇ, ਜਿਸ ਤਰ੍ਹਾਂ ਦੀ ਦਾ ਵੀ ਦਰਵਾਜ਼ਾ ਚਾਹੀਦਾ, ਸਾਰੀ ਕਸਟਮਾਈਜੇਸ਼ਨ ਹੈ।
ਹਾਂਜੀ। ਇਹ ਡਿਜ਼ਾਈਨ ਕਦੇ ਵੀ ਆਪਾਂ ਹੱਥ ਨਾਲ ਮਤਲਬ ਬਣਾ ਨਹੀਂ ਸਕਦੇ, ਥੋੜੇ ਬਰੀਕੀ ਹੋ ਗਏ।
ਦੇਖੋ ਪੋਸੀਬਲ ਤਾਂ ਹਰ ਚੀਜ਼ ਹੈਗੀ ਹੈ, ਹੱਥ ਨਾਲ ਬਣ ਜਾਂਦੇ ਨੇ, ਪਰ ਕਈ ਕਈ ਮਹੀਨੇ ਇੱਕ ਦਰਵਾਜ਼ੇ ਨੂੰ ਲੱਗ ਜਾਣਗੇ।
ਹੂੰ
ਉਸ ਦੇ ਨਾਲ ਲੇਬਰ ਕੋਸਟ ਇੰਨੀ ਜ਼ਿਆਦਾ ਹਾਈ ਚਲੀ ਜਾਊਗੀ, ਦਰਵਾਜ਼ਾ ਰੇਂਜ ਤੋਂ ਬਾਹਰ ਹੋ ਜਾਏਗਾ।
ਹੂੰ
ਜਿਹੜਾ ਆਪਾਂ ਇਹ ਦਰਵਾਜ਼ਾ ਇੱਕ ਦਿਨ 'ਚ ਮਤਲਬ ਆਪਾਂ ਮਸ਼ੀਨ ਨਾਲ ਤਿਆਰ ਕਰ ਦਿੰਦੇ ਆ, ਈਜ਼ੀਲੀ 12 ਘੰਟਿਆਂ 'ਚ ਡਿਜ਼ਾਈਨ ਬਣ ਜਾਂਦੇ CNC ਤੇ, ਇੱਕ CNC ਤੇ।
ਹੂੰ ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਵੀ CNC work ਕੀਤਾ ਹੋਇਆ ਸਾਰਾ, ਇਹ ਡਿਜ਼ਾਈਨ ਪੂਰਾ ਲੱਕੜ ਨੂੰ ਜੁਆਇੰਟ ਮਾਰ ਕੇ ਫਿਰ ਇਹਦੇ ਵਿੱਚ ਕਟਿੰਗ ਕੀਤੀ ਹੋਈ ਹੈ CNC ਦੇ ਨਾਲ, ਠੀਕ ਹੈ।
ਹੂੰ
ਇਸ ਤੋਂ ਇਲਾਵਾ ਜੇ ਕਸਟਮਰ ਦਾ ਬਜਟ ਘੱਟ ਹੈਗਾ, ਜਿਵੇਂ ਉਹ 800 ਰੁਪਏ ਦਾ ਮੈਂ ਰੇਟ ਦੱਸਿਆ ਸੀ ਸਕੁਅਰ ਫੁੱਟ ਦਾ, ਕਸਟਮਰ ਦਾ ਬਜਟ ਹੈਗਾ ਘੱਟ, ਇਹ ਜਰਮਨ ਪਾਈਨ ਦੀ ਲੱਕੜ ਦੇ ਉੱਤੇ ਸੇਮ ਡਿਜ਼ਾਈਨ ਬਣਵਾ ਸਕਦਾ ਉਹਦੇ ਤੋਂ।
ਹੂੰ ਹੂੰ
ਇਹਦੇ ਨਾਲ ਇਹ 500 ਰੁਪਏ ਸਕੁਅਰ ਫੁੱਟ ਰੇਟ ਹੈ। ਇਹਦੇ ਵਿੱਚ ਡਿਜ਼ਾਈਨ ਦੀ ਆਪਸ਼ਨਲ ਹੈ, ਸਾਡੇ ਕੋਲੇ 2000 ਪਲੱਸ ਇਹਦੇ ਵਿੱਚ ਵੀ ਡਿਜ਼ਾਈਨ ਮਿਲ ਜਾਏਗਾ।
ਹਾਂਜੀ।
ਜੇ ਸਾਗਵਾਨ ਵਾਲਾ ਡਿਜ਼ਾਈਨ ਪਾਈਨ ਤੇ ਬਣਵਾਉਣਾ ਹੈ, ਪਾਈਨ ਤੇ ਬਣ ਜਾਏਗਾ। HDHMR ਤੇ ਬਣਵਾਉਣਾ ਹੈ, HDHMR ਤੇ ਬਣ ਜਾਏਗਾ। WPC ਤੇ ਬਣਵਾਉਣਾ ਹੈ, WPC ਤੇ ਬਣ ਜਾਏਗਾ।
ਲੱਕੜ ਅਗਲੇ ਦੀ ਪਸੰਦ ਹੈ, ਜਿਹੜੀ ਮਰਜ਼ੀ ਲੱਕੜ ਲਵਾ।
ਹਾਂਜੀ, ਬਿਲਕੁਲ। ਇਹ ਦੇਖੋ, ਸਾਰੇ ਦਰਵਾਜ਼ੇ ਹੀ ਇਹ 500 ਰੁਪਏ ਦੇ ਵਿੱਚ ਨੇ। ਡਿਜ਼ਾਈਨ ਤੁਸੀਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਸਾਗਵਾਨ ਵਾਲਾ, ਜਰਮਨ ਦੀ ਪਾਈਨ ਤੇ।
ਜਿਵੇਂ ਆਹ ਚੀਜ਼ ਇੱਥੇ ਸਮਝ ਲਓ ਮੈਂ ਆਪਣੀ ਫੋਟੋ ਕਢਵਾਉਣੀ ਹੈ।
ਜੀ, ਬਿਲਕੁਲ ਹੋ ਜਾਏਗੀ। ਜਿਵੇਂ ਸ਼ਿਵਾਜੀ ਮਹਾਰਾਜ ਜੀ ਦੀ ਹੈ, ਇਸ ਤਰ੍ਹਾਂ ਹੀ ਮਤਲਬ ਕੋਈ ਵੀ ਆਪਣੇ ਰਿਲੀਜਨ ਦੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਤੁਸੀਂ ਲੈ ਕੇ ਆਉਂਦੇ ਹੋ, ਗੂਗਲ ਤੋਂ ਲੈ ਕੇ ਆਉਂਦੇ ਹੋ, ਡਿਜ਼ਾਈਨ ਵੀ ਬਣ ਜਾਏਗਾ। ਇਹ ਤੁਸੀਂ ਦੇਖੋ, ਮੰਦਿਰ ਵਾਸਤੇ ਬਣਿਆ ਹੋਇਆ, ਕੋਈ ਪੂਜਾ ਰੂਮ ਵਾਸਤੇ ਆਪਾਂ ਨੇ ਬਣਾਉਣਾ ਹੈ। ਮੈਂ ਜੀ ਪਹਿਲਾਂ ਕਿਹਾ ਸੀ, ਕੋਈ ਖੰਡਾ ਸਾਹਿਬ ਬਣਵਾਉਣਾ ਹੈ, ਸਤਨਾਮ ਵਾਹਿਗੁਰੂ ਜੀ ਲਿਖਵਾਉਣਾ ਹੈ ਜਾਂ ਕੋਈ ਸ਼ੰਖ ਦਾ ਰੂਪ ਦੇਣਾ ਹੈ। ਆ ਦੇਖੋ ਤੁਸੀਂ, ਇਹ ਐਂਟਰੈਂਸ ਰੂਮ ਵਾਸਤੇ ਜਾਂ ਫਿਰ ਇਹ ਲੋਬੀ ਵਾਸਤੇ ਬਹੁਤ ਹੀ ਯੂਨੀਕ ਡਿਜ਼ਾਈਨ ਹੈ। ਪੂਰਾ ਦਾ ਪੂਰਾ ਲੱਕੜੀ ਨੂੰ ਕਰਵ ਕਰਕੇ ਬਣਾਇਆ ਹੋਇਆ ਜੀ ਇਹ।
ਇੱਕ ਗੱਲ ਹੋਰ ਹੈ, ਇੱਥੋਂ ਤੁਸੀਂ ਚਾਹੇ ਸੋਨਾ ਚੜਵਾ ਲਓ ਗੇਟਾਂ ਤੇ, ਹਨਾ?
ਜੀ ਬਿਲਕੁਲ, ਚਾਹੇ ਤਾਂ ਆਪਣਾ ਬਜਟ ਹੈ, ਚਾਹੇ ਸੋਨਾ ਚੜਵਾ ਲਓ, ਚਾਹੇ ਚਾਂਦੀ ਚੜਵਾ ਲਓ, ਸਾਡੇ ਤੋਂ ਕੋਈ ਦਿੱਕਤ ਨਹੀਂ ਹੈ, ਆਪਣੇ ਬਜਟ ਦੇ ਮੁਤਾਬਿਕ।
ਕਈ ਵਾਰ ਸੋਨੇ ਨਾਲ ਜਿਵੇਂ ਨਾਮ ਲਿਖਣਾ ਹੁੰਦਾ ਹੈ ਨਾ?
ਬਿਲਕੁਲ ਬਿਲਕੁਲ ਲਿਖਿਆ ਜਾਏਗਾ ਜੀ।
ਚਾਂਦੀ ਜਿਵੇਂ।
ਬਿਲਕੁਲ ਲਿਖਿਆ ਜਾਏਗਾ। ਪਰ ਇਸ ਤਰ੍ਹਾਂ ਤੁਸੀਂ ਦੇਖੋ, ਇਹ ਵੀ ਬਹੁਤ ਹੀ ਮਤਲਬ ਯੂਨੀਕ ਡਿਜ਼ਾਈਨ ਹੈ। ਇਹ ਕਿਸੇ ਨੇ ਕੋਈ ਮਤਲਬ ਪ੍ਰੋਜੈਕਟ ਵਾਸਤੇ, ਇਹ ਦੇਖੋ ਤੁਸੀਂ, ਹਾਈ ਐਂਡ ਦਰਵਾਜ਼ੇ ਚਾਹੀਦੇ ਨੇ, ਕੋਈ ਵਿਲਾ ਬਣਾ ਰਿਹਾ, ਲਗਜ਼ਰੀ ਪੈਂਟ ਹਾਊਸ ਬਣਾ ਰਿਹਾ, ਕੋਈ ਫਾਰਮ ਹਾਊਸ ਬਣਾ ਰਿਹਾ, ਕੋਈ ਮੰਦਿਰ ਬਣਾ ਰਿਹਾ, ਕੋਈ ਚਰਚ ਬਣਾ ਰਿਹਾ, ਕੋਈ ਗੁਰਦੁਆਰਾ ਸਾਹਿਬ ਬਣਾ ਰਿਹਾ, ਕੋਈ ਮਤਲਬ ਮਸਜਿਦ ਬਣਾ ਰਿਹਾ, ਹਰ ਤਰੀਕੇ ਦੀ ਕਸਟਮਾਈਜੇਸ਼ਨ ਇੱਥੇ ਅਵੇਲੇਬਲ ਹੈਗੀ ਹੈ। ਬਾਕੀ ਜਿਹੜਾ ਕਸਟਮਰ ਦਾ ਆਰਕੀਟੈਕਟ ਡਿਜ਼ਾਈਨ ਦਊਗਾ, ਉਸ ਡਿਜ਼ਾਈਨ ਦੇ ਮੁਤਾਬਿਕ ਹੀ ਅਸੀਂ ਡਿਜ਼ਾਈਨ ਨੇ ਬਣਾ ਦਿੰਦੇ ਆ। ਇਹ ਦੇਖੋ, ਵੇਨੀਅਰ ਦੇ ਦਰਵਾਜ਼ੇ ਨੇ, 400 ਰੁਪਏ ਫੁੱਟ ਦੇ ਵਿੱਚ ਨੇ। ਇਹਦੇ ਵਿੱਚ ਵੀ CNC design ਹੈ, ਜਿਵੇਂ CNC design ਹੈ, ਕਸਟਮਾਈਜੇਸ਼ਨ ਹੈ, ਬਹੁਤ ਡਿਜ਼ਾਈਨ ਇਹਦੇ ਵਿੱਚ ਵੀ ਅਵੇਲੇਬਲ ਮਿਲ ਜਾਣਗੇ। ਰੋ ਦਰਵਾਜ਼ੇ ਨੇ, ਬਗੈਰ ਪੇਂਟ ਪਾਲਿਸ਼ ਤੋਂ ਨੇ ਜੀ।
ਜਿਵੇਂ ਆਪਾਂ ਕਿਸੇ ਕੋਠੀ ਦਾ ਕੰਮ ਲੈ ਲਿਆ, ਸਮਝ ਲਓ ਜੀ ਆਰਡਰ ਲੈ ਲਿਆ, ਉਹਦੀ ਡਿਲੀਵਰੀ ਦਾ ਕੀ ਪ੍ਰੋਸੈਸ ਹੁੰਦਾ ਜੀ?
ਡਿਲੀਵਰੀ 20 ਤੋਂ 25 ਦਿਨ ਅਸੀਂ ਲੈ ਕੇ ਚੱਲਦੇ ਹਾਂ ਜੀ। ਜਦੋਂ ਕਸਟਮਰ ਨੇ ਆਰਡਰ ਦੇਣਾ ਹੈ, ਸਾਡੇ ਕੋਲੇ ਸਾਈਜ਼ ਲੈ ਕੇ ਆਵੇ, ਇੰਚਾਂ ਦੇ ਵਿੱਚ ਲੈ ਕੇ ਆਵੇ ਪ੍ਰੋਪਰ, ਤਾਂ ਜੋ ਉਹਦਾ ਜਿਹੜਾ ਐਸਟੀਮੇਟ ਹੈ ਪ੍ਰੋਪਰ ਬਣ ਸਕੇ। ਇਹ ਤੁਸੀਂ ਦੇਖ ਸਕਦੇ ਹੋ, ਰੈਡੀ ਟੂ ਯੂਜ਼ ਕਨਸੈਪਟ ਆ ਗਿਆ, ਬੈਂਬੂ ਲੁੱਕ ਹੈਗਾ। ਇਹ ਜਿਹੜਾ ਡਿਜ਼ਾਈਨ ਹੈਗਾ, ਬੈਂਬੂ ਵਾਲਾ ਡਿਜ਼ਾਈਨ ਦਿੱਤਾ ਗਿਆ ਹੈ। 2000 ਪਲੱਸ ਇਹਦੇ ਵਿੱਚ ਡਿਜ਼ਾਈਨ ਅਵੇਲੇਬਲ ਹੈ, ਕਲਰ ਅਵੇਲੇਬਲ ਨੇ। ਇਹਦਾ ਪ੍ਰਾਈਸ ਹੈਗਾ 350 ਤੋਂ 400 ਰੁਪਏ ਸਕੁਅਰ ਫੁੱਟ। 350 ਰੁਪਏ ਦੇ ਵਿੱਚ ਪਲਾਈ ਕਟਿੰਗ ਦੀ ਫਿਲਿੰਗ, ਜੋ ਅੰਦਰ ਫਿਲਿੰਗ ਹੋਏਗੀ ਪਲਾਈ ਕਟਿੰਗ ਦੀ ਹੋਏਗੀ, 5 ਸਾਲ ਦੀ ਗਾਰੰਟੀ ਦੀ ਹੋਏਗੀ। ਗਾਰੰਟੀ ਹੈ ਜਿਹੜੀ ਘੁੰਮ ਜੇ ਦਰਵਾਜ਼ਾ, ਫੁੱਲ ਜੇ ਜਾਂ ਦੀਮਕ ਲੱਗ ਜੇ। ਇਸ ਤਰ੍ਹਾਂ ਹੀ ਜਿਹੜਾ 300 ਰੁਪਏ ਦੇ ਵਿੱਚ ਹੈ, 15 ਸਾਲ ਦੀ ਗਾਰੰਟੀ, ਪਾਈਨ ਦਾ ਦਰਵਾਜ਼ਾ ਹੋਏਗਾ, ਪਿਓਰ ਫਿਲਰ ਪਾਈਨ ਦਾ ਹੋਏਗਾ। ਇਹਦੇ 'ਚ ਤੁਸੀਂ ਦੇਖ ਸਕਦੇ ਹੋ, ਵੇਨੀਅਰ ਲੁੱਕ ਲੈਣਾ, ਵੇਨੀਅਰ ਲੁੱਕ ਮਿਲ ਜਾਏਗਾ, ਰੋਜ਼ਵੁੱਡ ਲੁੱਕ ਲੈਣਾ, ਰੋਜ਼ਵੁੱਡ ਮਿਲ ਜਾਏਗਾ, ਗ੍ਰੀਨ ਲੁੱਕ ਲੈਣਾ, ਬਾਕੀ ਕੋਈ ਐਕਸਟਰਾ ਆਰਡੀਨਰੀ ਲੁੱਕ ਲੈਣਾ, ਉਸ ਤਰੀਕੇ ਦੇ ਸਾਡੇ ਕੋਲ ਕਸਟਮਾਈਜੇਸ਼ਨ।
ਇਹ ਇੱਕ ਸਭ ਤੋਂ ਵੱਡੀ ਪਰੇਸ਼ਾਨੀ ਹੁੰਦੀ ਹੈ, ਸਮਝ ਲਓ ਇਹ ਮਾਡਲ ਲਵਾ ਲਿਆ ਮੈਂ ਆਪਣੇ ਘਰ ਦੇ ਵਿੱਚ, 5 ਸਾਲਾਂ ਬਾਅਦ ਮੈਨੂੰ ਸਾਵੇਂ ਇੱਕ ਹੋਰ ਚਾਹੀਦਾ ਇਹਦੇ ਨਾਲ ਦਾ।
ਜੀ ਬਿਲਕੁਲ, ਇੱਕ ਚਾਹੀਦਾ, ਦੋ ਚਾਹੀਦਾ, ਚਾਹੇ ਤੁਹਾਨੂੰ 20 ਸਾਲਾਂ ਬਾਅਦ, 50 ਸਾਲਾਂ ਬਾਅਦ ਵੀ ਉਹ ਤੁਹਾਨੂੰ ਸਾਡੇ ਕੋਲੇ ਅਵੇਲੇਬਲ ਮਿਲੇਗਾ। ਕਲਰ ਸਾਡੇ ਕੋਲੇ ਇਸ ਟਾਈਮ 2000 ਤੋਂ ਪਲੱਸ ਇਹਦੇ ਵਿੱਚ ਕਲਰ ਹੈ। ਜਿਹੜਾ ਵੀ ਤੁਸੀਂ ਆਪਣੇ ਆਰਕੀਟੈਕਟ ਦੇ ਅਕੋਰਡਿੰਗ ਜਾਂ ਆਪਣੇ ਕਿਸੇ ਦੇ ਨਾਲ ਬੁੱਕ ਮੈਚ ਕਰਨਾ ਹੈ, ਆਪਣੀ ਟਾਈਲਸ ਦੇ ਨਾਲ ਮੈਚ ਕਰਨਾ ਹੈ, ਆਪਣੇ ਫਰਨੀਚਰ ਦੇ ਨਾਲ ਮੈਚ ਕਰਨਾ ਹੈ, ਆਪਣੀ ਅਲਮੀਰਾ ਦੇ ਨਾਲ ਮੈਚ ਕਰਨਾ ਹੈ, ਇਸ ਤਰੀਕੇ ਦੀ ਸਾਡੇ ਕੋਲੇ ਬਹੁਤ ਆਪਸ਼ਨ ਮਿਲ ਜਾਏਗੀ। ਦੇਖ ਸਕਦੇ ਹੋ, ਜਿਵੇਂ ਉਹ 300, 350 ਦੀ ਰੇਂਜ ਚ ਆ ਗਏ ਸੀ, ਇਹ 250, 300 ਦੀ ਰੇਂਜ ਚ ਆ ਗਏ। ਇਸ ਤਰੀਕੇ ਦੇ ਨਾਲ ਹੀ ਮੈਂ ਜਾਂਦਾ 100 ਰੁਪਏ ਸਕੁਅਰ ਫੁੱਟ ਤੱਕ ਦੀ ਰੇਂਜ ਵੀ ਦਿਖਾਊਂਗਾ। ਇਹ ਦੇਖੋ, ਬਿਲਕੁਲ ਜਿਹੜੀ ਲੁੱਕ ਹੈਗੀ ਹੈ, ਬਿਲਕੁਲ ਗ੍ਰੇਨ ਆ ਰਹੇ ਨੇ, ਜਿਵੇਂ ਲੱਕੜ ਦੇ ਵਿੱਚ ਗ੍ਰੇਨਸ ਆਉਂਦੇ ਨੇ ਸਾਗਵਾਨ ਦੇ ਵਿੱਚ। ਦੇਖੋ, ਜਿਵੇਂ ਬਲੈਕ ਵੁੱਡ ਦੇ ਵਿੱਚ ਗ੍ਰੇਨਸ ਆਉਂਦੇ ਨੇ, ਬਲੈਕ ਵੁੱਡ ਦੇ ਗ੍ਰੇਨ ਹੈਗੇ ਨੇ। ਇਹਦਾ ਪ੍ਰਾਈਸ 350 ਤੋਂ 400 ਰੁਪਏ ਹੈ, ਇਹਦਾ ਪ੍ਰਾਈਸ 250 ਤੋਂ 300 ਰੁਪਏ। ਜਿਹੜਾ 50 ਰੁਪਏ ਦਾ ਅੰਤਰ ਆ ਰਿਹਾ ਹੈ, ਦਰਵਾਜ਼ੇ ਦੀ ਫਿਲਿੰਗ ਹੈ, ਜਿਹੜੀ ਫਿਲਰ ਹੈ ਇਹਦੇ ਅੰਦਰ, ਉਹਦਾ ਅੰਤਰ ਆ ਰਿਹਾ ਔਰ ਗਰੰਟੀ ਵਾਰੰਟੀ ਦਾ ਵੀ ਫਰਕ ਪਏਗਾ ਇਹਦੇ ਨਾਲ।
ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਗ੍ਰੇਨਸ ਦੇ ਵਿੱਚ ਸਾਡੇ ਕੋਲੇ ਅਵੇਲੇਬਲ ਇਸ ਤਰੀਕੇ ਦੇ ਮਿਲ ਜਾਣਗੇ। ਕੋਈ ਐਂਟਰੈਂਸ ਵਾਸਤੇ ਸਸਤੇ ਦੇ ਵਿੱਚ, ਯਾਨੀ ਕਿ ਪੂਜਾ ਰੂਮ ਦਾ ਤਿਆਰ ਕਰਨਾ ਹੈ, ਸਾਗਵਾਨ ਦਾ ਨਹੀਂ ਲਗਾਉਣਾ ਚਾਹੁੰਦਾ, ਤਾਂ ਮਤਲਬ ਇਹਦੇ ਵਿੱਚ 350 ਤੋਂ 400 ਰੁਪਏ ਦੀ ਆਪਸ਼ਨ ਦੇ ਵਿੱਚ ਇਹ ਦਰਵਾਜ਼ਾ ਹੈਗਾ। 350 ਚ 5 ਸਾਲ ਦੀ ਗਾਰੰਟੀ, 400 ਰੁਪਏ ਵਿੱਚ 15 ਸਾਲ ਦੀ ਗਾਰੰਟੀ। ਦਰਵਾਜ਼ੇ ਦਾ ਫਿਲਰ ਦਾ ਫਰਕ ਆਏਗਾ, 50 ਰੁਪਏ ਦਾ ਜੋ ਅੰਤਰ ਆ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਰੈਡੀ ਟੂ ਯੂਜ਼ ਦਰਵਾਜ਼ਾ ਹੈ, 200 ਤੋਂ 250 ਰੁਪਏ ਦਾ ਰੇਟ ਆ ਗਿਆ। ਇਸ ਤੋਂ ਇਲਾਵਾ ਹੋਰ ਕਈ ਆਪਸ਼ਨਾਂ ਨੇ, ਜਿਵੇਂ ਆਪਾਂ ਆਪਣੇ ਫਰਸ਼ ਦੇ ਨਾਲ, ਆਪਣੀ ਟਾਈਲਸ ਦੇ ਨਾਲ ਮੈਚ ਕਰਨਾ ਹੈ, ਉਹਦੇ ਨਾਲ ਵੀ ਮੈਚਿੰਗ ਕਨਸੈਪਟ ਹੈਗਾ। ਵੈਨੀਅਰ ਦੇ ਨਾਲ ਮੈਚ ਕਰਨਾ ਹੈ ਆਪਣੀ ਅਲਮੀਰਾ ਦੇ ਨਾਲ, ਉਹਦੇ ਨਾਲ ਵੀ ਹੈਗਾ। ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਗ੍ਰੇਨਸ ਤੁਹਾਨੂੰ ਮਿਲ ਜਾਣਗੇ।
ਨਹੀਂ, ਜਿਵੇਂ ਦਰਵਾਜ਼ੇ ਦੇ ਸਟੋਰ ਤੇ ਮੈਂ ਇੱਕ ਕਮੀ ਦੇਖੀ ਹੈ ਬਹੁਤ ਸਟੋਰਾਂ ਤੇ ਹੀ, ਸਿਰਫ ਇਕੱਲੀਆਂ ਡੋਰਾਂ ਹੀ ਹੁੰਦੀਆਂ ਨੇ। ਮਤਲਬ ਇੱਥੇ ਆਪਣੇ ਜਾਲੀ ਵਾਲੇ ਵੀ ਮਿਲ ਜਾਣਗੇ ਤੇ ਵਿੰਡੋ ਵੀ ਮਿਲ ਜਾਣਗੇ।
ਜਾਲੀ ਵਾਲੇ ਦਰਵਾਜ਼ੇ ਵੀ ਮਿਲ ਜਾਣਗੇ ਜੀ, ਵਿੰਡੋਜ਼ ਵੀ ਮਿਲ ਜਾਣਗੇ, ਉਹ ਵੀ ਬਜਟ ਫਰੈਂਡਲੀ, ਜਿਹੜੀ ਤੁਸੀਂ ਬਜਟ 'ਚ ਕਸਟਮਰ ਸਾਡੇ ਕੋਲੇ ਬਜਟ ਲੈ ਕੇ ਆਓ। ਜਿਵੇਂ ਮੈਂ ਤੁਹਾਨੂੰ ਕਿਹਾ ਸੀ 100 ਤੋਂ 150 ਰੁਪਏ ਸਕੁਅਰ ਫੁੱਟ, ਇਹ ਆ ਗਿਆ 150 ਤੋਂ 200 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ, ਰੈਡੀ ਟੂ ਯੂਜ਼ ਹੈ। 5 ਸਾਲ ਤੋਂ 15 ਸਾਲ ਤੱਕ ਦੀ ਇਹਦੀ ਗਾਰੰਟੀ ਹੈ। ਜਿਹੜਾ 50 ਰੁਪਏ ਦਾ ਅੰਤਰ ਆ ਗਿਆ, ਉਹ ਬੋਰਡ ਦਾ ਅੰਤਰ ਹੈ, ਉਹਦੇ ਨਾਲ ਗਾਰੰਟੀ ਵਾਰੰਟੀ ਦਾ ਵੀ ਫਰਕ ਪਏਗਾ। ਕਲਰ ਆਪਸ਼ਨ ਇਹਦੇ ਵਿੱਚ ਮਿਲ ਜੇਗੀ। ਹਾਈ ਗਲੋਸ ਲੈਣਾ ਹਾਈ ਗਲੋਸ ਮਿਲ ਜੇਗਾ, ਮੈਟ ਲੈਣਾ ਮੈਟ ਫਿਨਿਸ਼ ਮਿਲ ਜੇਗਾ। ਡਿਜ਼ਾਈਨ ਇਸ ਦੇ ਵਿੱਚ ਵੀ, ਮਤਲਬ ਜੋ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਉਰੇ ਵੈਰਾਈਟੀ ਦਿਖਾ ਰਿਹਾ, ਵੈਰਾਈਟੀ ਦੇ ਵਿੱਚ ਡਿਜ਼ਾਈਨ, ਕਲਰ ਆਪਸ਼ਨਲ ਹੈ, ਹਜ਼ਾਰਾਂ ਹੀ ਨੇ ਉਹਦੇ ਵਿੱਚ।
ਗਾਰੰਟੀ ਹਰ ਇੱਕ ਚੀਜ਼ ਦੀ ਹੈ?
ਹਰ ਇੱਕ ਚੀਜ਼ ਦੀ ਗਾਰੰਟੀ ਮਿਲੇਗੀ ਔਰ ਰਿਟਨ ਦੇ ਵਿੱਚ ਗਾਰੰਟੀ ਮਿਲੇਗੀ। ਇਸ ਤੋਂ ਇਲਾਵਾ ਅਸੀਂ ਮੈਸ਼ ਡੋਰ, ਜਾਲੀ ਵਾਲੇ ਦਰਵਾਜ਼ੇ ਤੁਸੀਂ ਪਿੱਛੇ ਦੇਖ ਸਕਦੇ ਹੋ। ਪਾਈਨ ਦੇ ਵਿੱਚ, ਮਰਿੰਡੀ ਦੇ ਵਿੱਚ, ਗੋਲਡਨ ਚਾਂਪ ਦੇ ਵਿੱਚ, ਔਲਖ ਦੇ ਵਿੱਚ, ਸਾਗਵਾਨ ਦੇ ਵਿੱਚ, ਐਮਪੀ ਦੀ ਸਾਗਵਾਨ ਦੇ ਵਿੱਚ, one side design, two side design, single ਜਾਲੀ, ਡਬਲ ਜਾਲੀ, ਹਰ ਤਰੀਕੇ ਦੀ ਉਰੇ ਆਪਸ਼ਨ ਮਿਲ ਜੇਗੀ। ਔਰ ਜੋ ਸਾਡੀ ਜਾਲੀ ਹੋਏਗੀ ਅਲਮੂਨੀਅਮ ਤੇ ਸਟੀਲ ਦੀ ਹੋਏਗੀ, ਲਾਈਫ ਟਾਈਮ ਜਾਲੀ ਨੂੰ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ।
ਵੀ ਜਰ ਨਹੀਂ ਲੱਗਦੀ।
ਜੀ ਬਿਲਕੁਲ। ਇਹ ਦੇਖੋ ਤੁਸੀਂ, ਜਿਵੇਂ ਮਾਈਕਾ ਦੇ ਨਾਲ ਮੈਚ ਕਰਨਾ ਆਪਣਾ ਦਰਵਾਜ਼ਾ, ਜਾਲੀ ਵਾਲਾ ਅੰਦਰ ਵਾਲੇ ਮਾਈਕੇ ਦੇ ਨਾਲ ਮੈਚ ਕਰਨਾ, ਉਹ ਵੀ ਮੈਚਿੰਗ ਆਪਸ਼ਨ ਹੈਗੀ ਹੈ। ਤੁਸੀਂ ਕੋਈ ਦਿੱਲਾ ਟਾਈਪ ਬਣਾਉਣਾ ਚਾਹੁੰਦੇ ਹੋ, ਜਿਵੇਂ ਪੁਰਾਣੇ ਰਿਵਾਜ ਹੁੰਦੇ ਸੀ ਪੁਰਾਤਨ ਲੁੱਕ ਦੇ, ਉਸ ਤਰੀਕੇ ਦੀ ਆਪਸ਼ਨ ਵੀ ਹੈਗੀ ਹੈ। ਇਸ ਤਰੀਕੇ ਦੇ ਸਾਡੇ ਕੋਲੇ ਲੱਕੜੀ ਦੇ ਦਰਵਾਜ਼ੇ ਵੀ ਹੈਗੇ ਨੇ, ਹੈਂਡਮੇਡ, ਜਿਹੜੇ ਪਹਿਲਾਂ ਬਣਦੇ ਹੁੰਦੇ ਸੀ ਦਿੱਲੇ ਵਾਲੇ ਜੀ।
ਇਹਦੀ ਮੈਨੂਫੈਕਚਰਿੰਗ ਆਪਣੇ ਇੱਥੇ ਹੀ ਹੁੰਦੀ?
ਹਾਂਜੀ, ਮੈਨੂਫੈਕਚਰਿੰਗ ਆਪਣੀ ਲੋਕਲ ਡੇਰਾਬੱਸੀ ਹੈਗੀ ਹੈ। ਕੋਈ ਕਸਟਮਰ ਦੇਖਣਾ ਚਾਹੁੰਦਾ ਦਰਵਾਜ਼ੇ ਬਣਦੇ ਹੋਏ ਆਪਣੇ ਦੇਖ ਸਕਦਾ ਹੈ। ਮਤਲਬ ਹਰ ਤਰੀਕੇ ਦੀ ਉਰੇ ਕਸਟਮਾਈਜੇਸ਼ਨ ਆਪਸ਼ਨਲ ਹੈਗੀ ਹੈ। ਕੋਈ ਜਾਲੀ ਵਾਲਾ ਦਰਵਾਜ਼ਾ 3D ਦੇ ਵਿੱਚ ਬਣਵਾਉਣਾ ਹੈ, ਮਤਲਬ ਅੰਦਰ ਜਿਹੜਾ ਮੇਨ ਦਰਵਾਜ਼ਾ ਆ ਗਿਆ, ਇਹ ਚੀਜ਼ ਬੜੀ ਕਰਕੇ ਆ ਜਾਏਗੀ। ਇਹ ਮਤਲਬ ਇਹ ਚੀਜ਼ ਜਿਹੜੀ ਅੱਗੇ ਜਾਲੀ ਵਾਲਾ ਆ ਜਾਏਗਾ, ਮੈਚਿੰਗ ਬਿਲਕੁਲ ਸੇਮ ਹੋ ਜਾਏਗੀ। ਇਸ ਤਰੀਕੇ ਦੇ ਜਾਲੀ ਵਾਲੇ 3D ਦੇ ਦਰਵਾਜ਼ੇ ਵੀ ਬਣਾਉਂਦੇ ਆ। ਇਸ ਤੋਂ ਇਲਾਵਾ ਦੇਖੋ, ਹਾਈ ਗਲੋਸ ਦੇ ਵਿੱਚ ਵੈਨੀਅਰ ਲੁੱਕ ਲੈਣੀ ਹੈ ਜਾਂ ਸਿਕਿਉਰਿਟੀ ਪਰਪਸ ਵਾਸਤੇ ਸਟੀਲ ਦਾ ਦਰਵਾਜ਼ਾ ਲੈਣਾ ਹੈ, SS ਦਾ 202।
ਇਹ ਵੀ ਮਿਲ ਜਾਣਗੇ?
ਜੀ, 202, 304 ਦੋਨੋਂ ਗ੍ਰੇਡ 'ਚ ਮਿਲ ਜਾਏਗਾ। ਪਰ ਕੇਜੀ ਦੇ ਹਿਸਾਬ ਨਾਲ ਹੈ ਜੀ, 400 ਰੁਪਏ ਔਰ 500 ਰੁਪਏ ਪਰ ਕੇਜੀ। ਅਕਰੈਲਿਕ ਡੋਰ ਮਿਲ ਜਾਏਗਾ। ਇਹ ਦੇਖੋ ਤੁਸੀਂ ਅਕਰੈਲਿਕ, ਇਸ ਤੋਂ ਪਹਿਲਾਂ ਕਿਚਨਾਂ ਤੇ ਦੇਖੀ ਹੋਏਗੀ ਲੱਗੀ ਹੋਈ ਜਾਂ ਫਿਰ ਅਕਸ਼ਰ ਨੇਮ ਅਕਸ਼ਰ ਕੱਟੇ ਹੋਏ ਦੇਖੇ ਹੋਣਗੇ, ਇਹ ਉਹ ਵਾਲੀ ਸ਼ੀਟ ਹੈਗੀ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਵੀ ਤੁਹਾਨੂੰ optional colour, optional design optional ਹਜ਼ਾਰਾਂ ਮਿਲ ਜਾਏਗੀ। ਜੇ ਤੁਸੀਂ ਲੱਕੜ ਦੇ ਵਿੱਚ ਲੱਕੜ ਦੇ ਇਹ HDHMR ਹੈ ਜੀ।
ਇਹ ਕੀ ਚੀਜ਼ ਹੈ?
ਲੱਕੜ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਦੀਮਕ ਬਹੁਤ ਹੈਗੀ ਹੈ, ਉਹਦੇ ਵਾਸਤੇ ਇਹ HDHMR ਹੈ। 3D 2D design ਇਹਦੇ ਵਿੱਚ ਵੀ ਅਵੇਲੇਬਲ ਹੈ। 375 ਰੁਪਏ ਦਾ ਰੇਟ ਹੈਗਾ ਜੀ। ਅਗਰ ਰੈਡੀ ਯੂਜ਼ ਲਵਾਂਗੇ ਤਾਂ 400 ਰੁਪਏ ਪ੍ਰਾਈਸ ਹੈਗਾ, ਜਿਹਦੇ ਵਿੱਚ ਤੁਹਾਨੂੰ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਲਾਈਫ ਟਾਈਮ ਦੋਨੇ ਸਾਈਡ ਤੇ ਡਿਜ਼ਾਈਨ ਹੋਏਗਾ, ਕਲਰ ਆਪਸ਼ਨ ਮਿਲ ਜੇਗੀ।
ਬਾਕੀ ਤੁਸੀਂ ਕੋਈ ਐਕਸਟਰਾ ਆਰਡੀਨਰੀ ਲੁੱਕ ਦੇਣਾ ਚਾਹੁੰਦੇ ਹੋ, ਇਹ ਦੇਖੋ ਸਾਗਵਾਨ ਦੇ ਜਿਹੜੀ ਐਮਪੀ ਦੇ ਵਿੱਚ ਸਾਗਵਾਨ ਦਾ ਦਰਵਾਜ਼ਾ ਹੈਗਾ 800 ਰੁਪਏ ਸਕੁਅਰ ਫੁੱਟ ਦੀ ਰੇਂਜ ਦੇ ਵਿੱਚ, ਇਹ ਵੀ 800 ਰੁਪਏ ਸਕੁਅਰ ਫੁੱਟ ਦੀ ਰੇਂਜ ਦੇ ਵਿੱਚ। ਬਾਕੀ ਇਹ ਰੈਡੀ ਟੂ ਯੂਜ਼ ਹੈਗਾ 200 ਕੁ ਰੁਪਏ ਸਕੁਅਰ ਫੁੱਟ ਦੇ ਵਿੱਚ।
ਇਹ ਆਪਣਾ ਸਟੋਰ ਪੈਂਦਾ ਕਿੱਥੇ ਜੀ?
ਇਹ ਆ ਗਿਆ ਜੀ ਆਪਣਾ ਜੀਰਕਪੁਰ ਬਲਟਾਣਾ ਕੇ ਏਰੀਏ ਦੀ ਲਾਈਟਾਂ ਤੇ, SAS ਨਗਰ ਮੋਹਾਲੀ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ। ਬਾਕੀ ਦਿੱਤੇ ਗਏ ਨੰਬਰ ਤੇ ਸਾਨੂੰ WhatsApp ਕਰਕੇ ਲੋਕੇਸ਼ਨ ਮੰਗਾ ਸਕਦੇ ਹੋ, ਘਰ ਬੈਠੇ ਐਸਟੀਮੇਟ ਬਣਵਾ ਸਕਦੇ ਹੋ। ਬਸ ਤੁਹਾਡੇ ਕੋਲੇ ਡੋਰ ਦੇ ਜੋ ਸਾਈਜ਼ ਹੈ ਸਾਨੂੰ ਇੰਚਾਂ ਦੇ ਵਿੱਚ ਦੇਣੇ ਆ ਤਾਂ ਜੋ ਪ੍ਰੋਪਰ ਤੁਹਾਡਾ ਐਸਟੀਮੇਟ ਬਣ ਸਕੇ। ਘਰ ਬੈਠੇ ਆਰਡਰ ਕਰਨਾ ਚਾਹੁੰਦੇ ਹੋ, ਘਰ ਬੈਠੇ ਆਰਡਰ ਕਰ ਸਕਦੇ ਹੋ। ਆਪਣਾ ਐਸਟੀਮੇਟ ਬਣਵਾਓ, ਡੋਰ ਪਸੰਦ ਕਰਵਾਓ, 25% ਪੇਮੈਂਟ ਦੇ ਨਾਲ ਤੁਹਾਡਾ ਆਰਡਰ ਲੱਗ ਜਾਏਗਾ। 75% ਪੇਮੈਂਟ ਉਦੋਂ ਕਰਨੀ ਹੈ ਜਦੋਂ ਤੁਹਾਡਾ ਆਰਡਰ ਰੈਡੀ ਹੋ ਜਾਏਗਾ। ਜਦੋਂ ਤੁਹਾਡਾ ਆਰਡਰ ਰੈਡੀ ਹੋ ਜਾਏਗਾ, ਤੁਸੀਂ ਆ ਕੇ ਦੇਖਣਾ ਚਾਹੁੰਦੇ ਹੋ, ਆ ਕੇ ਦੇਖ ਸਕਦੇ ਹੋ, ਬਣਦਾ ਦੇਖਣਾ ਚਾਹੁੰਦੇ ਹੋ, ਬਣਦਾ ਦੇਖ ਸਕਦੇ ਹੋ, ਵੀਡੀਓ ਕਾਲ ਤੇ ਦੇਖਣਾ ਚਾਹੁੰਦੇ ਹੋ, ਵੀਡੀਓ ਕਾਲ ਤੇ, ਫੋਟੋ ਮੰਗਵਾਉਣਾ ਚਾਹੁੰਦੇ ਹੋ, ਫੋਟੋ ਵੀ ਮੰਗਵਾ, ਜਿਸ ਤਰ੍ਹਾਂ ਤੁਸੀਂ ਸੈਟੀਸਫਾਈ ਹੋਣਾ ਚਾਹੁੰਦੇ ਹੋ।
ਡਿਲੀਵਰੀ ਲਗਭਗ ਮੰਨ ਲਓ ਕਿੰਨੀ ਕੁ ਦੂਰ ਹੋ ਜੂ ਆਪਣੀ?
ਡਿਲੀਵਰੀ ਆਲ ਇੰਡੀਆ ਦੀ ਰਹਿੰਦੀ ਹੈ ਜੀ। ਆਲ ਇੰਡੀਆ ਕਿਆ, ਇੰਡੀਆ ਤੋਂ ਬਾਹਰ ਵੀ ਰਹਿੰਦੀ ਹੈ। ਕਿਤੇ ਵੀ ਕਸਟਮਰ ਆਸਟ੍ਰੇਲੀਆ ਬੈਠਾ, ਕੈਨੇਡਾ ਬੈਠਾ, ਜਿੱਥੇ ਵੀ ਬੈਠਾ ਕੰਟਰੀ 'ਚ ਡਿਲੀਵਰੀ ਸਾਡੇ ਤੋਂ ਲੈ ਸਕਦਾ ਹੈ। ਮੋਸਟਲੀ ਜਿਹੜੇ ਬਾਹਰ ਦੇ ਵੀਰ ਫੋਰਨ ਨੇ, ਉਹਨਾਂ ਵਾਸਤੇ ਵੀ ਡਿਲੀਵਰੀ ਫ੍ਰੀ ਵਾਂਗੂ ਹੀ ਰਹਿ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ 18% GST ਹੈ ਜਿਹੜੀ ਰਿਫੰਡੇਬਲ ਹੈ। 18% ਦੇ ਵਿੱਚ ਚਾਹੇ ਆਸਟ੍ਰੇਲੀਆ ਲੈ ਲਓ, ਕੈਨੇਡਾ ਲੈ ਲਓ, ਦਰਵਾਜ਼ਾ ਕੋਈ ਦਿੱਕਤ ਨਹੀਂ। ਬਾਕੀ 200-250 ਕਿਲੋਮੀਟਰ ਦੇ ਏਰੀਏ 'ਚ ਅਸੀਂ ਵੈਸੇ ਹੀ ਡਿਲੀਵਰੀ ਫ੍ਰੀ ਕਰ ਦਿੰਦੇ ਹਾਂ। ਪੂਰੀ ਕੋਠੀ ਦਾ ਆਰਡਰ ਆ ਕੇ ਗੱਲ ਕਰ ਸਕਦਾ ਹੈ, ਡਿਲੀਵਰੀ ਉਹਨੂੰ ਫ੍ਰੀ ਮਿਲ ਜਾਏਗੀ।
ਲਓ ਬਈ, ਜੇਕਰ ਤੁਸੀਂ ਕੋਠਿਆਂ 'ਚ ਦਰਵਾਜ਼ੇ ਬਜਟ ਦੇ ਵਿੱਚ ਲਵਾਉਣਾ ਚਾਹੁੰਦੇ ਹੋ, ਸਾਰੇ ਆਪਣੇ ਮਤਲਬ ਚੈਲੰਜ ਹੈ ਪੰਜਾਬ ਨੂੰ ਰੇਟ ਦਾ।
ਜੀ ਜੀ ਜੀ, ਰੇਟ ਕਨੀਓ, ਵੈਰਾਈਟੀ ਕਨੀਓ, ਹਰ ਤਰੀਕੇ ਕਨੀਓ ਤੁਹਾਨੂੰ ਪੂਰਾ ਸੈਟੀਸਫਾਈ ਹੋਏ, ਮਤਲਬ ਸੈਟੀਸਫੈਕਸ਼ਨ ਮਿਲੇਗੀ, ਹਰ ਚੀਜ਼ ਦੀ ਵੈਰਾਈਟੀ ਮਿਲੇਗੀ ਔਰ ਵੈਰਾਈਟੀ ਦੀ ਤੁਹਾਨੂੰ ਉਰੇ ਮਤਲਬ ਇੱਕ ਕੁਆਲਿਟੀ ਮਿਲੇਗੀ।
ਕੁਆਲਿਟੀ ਨਾਲ ਕੋਈ
ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ।
ਇਹ ਨੰਬਰਾਂ ਤੇ ਕਾਲ ਕਰ ਲਓ ਜੇਕਰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਆਪਣੇ ਤੁਸੀਂ ਕੋਠੀ 'ਚ ਕੰਮ ਕਰਵਾਉਣਾ ਹੈ, ਕਿਸੇ ਹੋਟਲ ਦੇ ਵਿੱਚ ਕੰਮ ਕਰਵਾਉਣਾ ਹੈ, ਤਾਂ ਇਹਨਾਂ ਨੂੰ ਜ਼ਰੂਰ ਕਾਲ ਕਰਿਓ।